बहुत शांति मिलती है जी, बहुत ही ज़्यादा। जैसे कि shanidev ਮਿੱਤਰ ਹੀ ਹੈ। ਅਸੀਂ ਆਉਂਦੇ ਜਨਮ ਦਿਨ ਤੇ ਹੀ।
ਅੱਛਾ, ਜਨਮ ਦਿਨ।
ਹਾਂ, ਬਾਕੀ ਅਗਰ ਗੇੜਾ ਲੱਗੇ ਕਿਸੇ ਟਾਈਮ ਅਸੀਂ ਮੱਥਾ ਟੇਕ ਜਾਂਦੇ ਹਾਂ।
shani maharaj ਜੀ ਨੇ ਸਾਡੇ ਦਿਨ ਬਦਲ ਕੇ ਰੱਖਤੇ, ਅਸੀਂ ਇਹਨਾਂ ਨੂੰ ਕਿਉਂ ਨਾ ਮਨਾਈਏ ਸੇਰਾ ਜੀ।
ਹੂੰ ਬਿਲਕੁਲ।
ਸੁੱਖ ਸਮਰਿੱਧੀ ਦੇ ਵਿੱਚ ਬੜਾ ਵੱਡਾ ਹੱਥ ਹੈ ਜੀ ਇਹਨਾਂ ਦਾ। ਜਦੋਂ ਇਹਨਾਂ ਦਾ ਨਾਮ ਜਪਿਆ, ਸਾਡੇ ਤੇ ਸਾਰੇ ਗ੍ਰਹਿ ਕਲੇਸ਼, ਕਸ਼ਟ ਕਲੇਸ਼ ਸਭ ਮਿਟਦੇ ਨੇ।
ਹੂੰ ਹੂੰ
ਇਹਨਾਂ ਦੁਆਰਾ ਦਿੱਤਾ ਗਿਆ ਆਸ਼ੀਰਵਾਦ ਸਾਡੇ ਪਰਿਵਾਰ ਨੂੰ ਵਧੀਆ ਤਰੱਕੀ ਕਰਨ ਦੇ ਵਿੱਚ ਬੜਾ ਆਸ਼ੀਰਵਾਦ ਇਹਨਾਂ ਦਾ।
ਹੂੰ
ਅਸੀਂ ਇਹਨਾਂ ਦੀ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਜੈ shanidev ji।
ਜੈ shanidev।
ਅਗਲਾ ਇਹ ਸ਼ਨੀ ਜਯੰਤੀ ਦੇ ਮੌਕੇ ਤੇ ਸ਼ਨੀ ਗਾਂਵ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ, ਇਹਦੇ ਦਰਸ਼ਨ ਹੋ ਗਏ, ਧੰਨਿਆ ਹੋ ਜਾਂਦੇ ਹੈ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ।
ਹਾਂ,
ਤੇ ਜਦੋਂ ਸ਼ਨੀ ਜਯੰਤੀ ਦੇ ਮੌਕੇ ਇੱਥੇ ਪਹੁੰਚੇ ਹੋ, ਦਰਸ਼ਨ ਕੀਤੇ ਨੇ, ਇੰਨਾ ਸੋਹਣਾ ਸਜਾਇਆ ਹੋਇਆ, ਕਿਹੋ ਜਿਹਾ ਅੰਦਰੋਂ ਮਨੋਂ ਮਹਿਸੂਸ ਹੋਇਆ?
बहुत शांति मिलती है जी, बहुत ही ज़्यादा। जैसे कि shanidev ਮਿੱਤਰ ਹੀ ਹੈ।
ਹੂੰ ਤੁਸੀਂ ਰੈਗੂਲਰ ਆਉਂਦੇ ਹੋ ਇੱਥੇ?
ਅ ਨਹੀਂ, ਅਸੀਂ ਆਉਂਦੇ ਜਨਮ ਦਿਨ ਤੇ ਹੀ।
ਅੱਛਾ, ਜਨਮ ਦਿਨ।
ਹਾਂ, ਬਾਕੀ ਅਗਰ ਗੇੜਾ ਲੱਗੇ ਕਿਸੇ ਟਾਈਮ ਅਸੀਂ ਮੱਥਾ ਟੇਕ ਜਾਂਦੇ ਹਾਂ।
ਕੀ ਕਹਿ ਰਹੇ ਹੋ ਜੀ?
ਅਸੀਂ ਸਾਲ 'ਚ ਹੀ ਆਉਂਦੇ ਹਾਂ ਜੀ।
ਹਾਂ।
shani maharaj ਜੀ ਨੇ ਸਾਡੇ ਦਿਨ ਬਦਲ ਕੇ ਰੱਖਤੇ, ਅਸੀਂ ਇਹਨਾਂ ਨੂੰ ਕਿਉਂ ਨਾ ਮਨਾਈਏ ਸੇਰਾ ਜੀ।
ਹੂੰ ਬਿਲਕੁਲ। ਕੀ ਕਿਰਪਾ ਹੋਈ ਤੁਹਾਡੇ ਮਨ shanidev ਜਦੋਂ ਇੱਥੇ ਆਉਣਾ ਸ਼ੁਰੂ ਕੀਤਾ, ਸਾਡੇ ਨਾਲ ਸਾਂਝਾ ਕਰੋਗੇ?
ਸਾਲਾਨਾ ਸਾਡਾ ਜੀ ਸੁੱਖ ਸਮਰਿੱਧੀ ਦੇ ਵਿੱਚ ਬੜਾ ਵੱਡਾ ਹੱਥ ਹੈ ਜੀ ਇਹਨਾਂ ਦਾ। ਜਦੋਂ ਇਹਨਾਂ ਦਾ ਨਾਮ ਜਪਿਆ, ਸਾਡੇ ਤੇ ਸਾਰੇ ਗ੍ਰਹਿ ਕਲੇਸ਼, ਕਸ਼ਟ ਕਲੇਸ਼ ਸਭ ਮਿਟਦੇ ਨੇ।
ਹੂੰ ਹੂੰ
ਇਹਨਾਂ ਦੁਆਰਾ ਦਿੱਤਾ ਗਿਆ ਆਸ਼ੀਰਵਾਦ ਸਾਡੇ ਪਰਿਵਾਰ ਨੂੰ ਵਧੀਆ ਤਰੱਕੀ ਕਰਨ ਦੇ ਵਿੱਚ ਬੜਾ ਆਸ਼ੀਰਵਾਦ ਇਹਨਾਂ ਦਾ।
ਹੂੰ
ਅਸੀਂ ਇਹਨਾਂ ਦੀ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਜੈ ਜੈਕਾਰ ਬੁਲਾਉਂਦੇ ਹਾਂ। ਜੈ shanidev, ਜੈ shanidev।
ਜੈ shanidev ਜੀ।
ਜੈ shanidev।
ਅਗਲਾ ਇਹ ਸ਼ਨੀ ਜਯੰਤੀ ਦੇ ਮੌਕੇ ਤੇ ਸ਼ਨੀ ਗਾਂਵ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ, ਇਹਦੇ ਦਰਸ਼ਨ ਹੋ ਗਏ, ਧੰਨਿਆ ਹੋ ਜਾਂਦੇ ਹੈ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ।
ਹਾਂ,
ਤੇ ਜਦੋਂ ਸ਼ਨੀ ਜਯੰਤੀ ਦੇ ਮੌਕੇ ਇੱਥੇ ਪਹੁੰਚੇ ਹੋ, ਦਰਸ਼ਨ ਕੀਤੇ ਨੇ, ਇੰਨਾ ਸੋਹਣਾ ਸਜਾਇਆ ਹੋਇਆ, ਕਿਹੋ ਜਿਹਾ ਅੰਦਰੋਂ ਮਨੋਂ ਮਹਿਸੂਸ ਹੋਇਆ?
बहुत शांति मिलती है जी, बहुत ही ज़्यादा। जैसे कि shanidev ਮਿੱਤਰ ਹੀ ਹੈ।
ਹੂੰ ਤੁਸੀਂ ਰੈਗੂਲਰ ਆਉਂਦੇ ਹੋ ਇੱਥੇ?
ਅ ਨਹੀਂ, ਅਸੀਂ ਆਉਂਦੇ ਜਨਮ ਦਿਨ ਤੇ ਹੀ।
ਅੱਛਾ, ਜਨਮ ਦਿਨ।
ਹਾਂ, ਬਾਕੀ ਅਗਰ ਗੇੜਾ ਲੱਗੇ ਕਿਸੇ ਟਾਈਮ ਅਸੀਂ ਮੱਥਾ ਟੇਕ ਜਾਂਦੇ ਹਾਂ।
ਕੀ ਕਹਿ ਰਹੇ ਹੋ ਜੀ?
ਅਸੀਂ ਸਾਲ 'ਚ ਹੀ ਆਉਂਦੇ ਹਾਂ ਜੀ।
ਹਾਂ।
shani maharaj ਜੀ ਨੇ ਸਾਡੇ ਦਿਨ ਬਦਲ ਕੇ ਰੱਖਤੇ, ਅਸੀਂ ਇਹਨਾਂ ਨੂੰ ਕਿਉਂ ਨਾ ਮਨਾਈਏ ਸੇਰਾ ਜੀ।
ਹੂੰ ਬਿਲਕੁਲ। ਕੀ ਕਿਰਪਾ ਹੋਈ ਤੁਹਾਡੇ ਮਨ shanidev ਜਦੋਂ ਇੱਥੇ ਆਉਣਾ ਸ਼ੁਰੂ ਕੀਤਾ, ਸਾਡੇ ਨਾਲ ਸਾਂਝਾ ਕਰੋਗੇ?
ਸਾਲਾਨਾ ਸਾਡਾ ਜੀ ਸੁੱਖ ਸਮਰਿੱਧੀ ਦੇ ਵਿੱਚ ਬੜਾ ਵੱਡਾ ਹੱਥ ਹੈ ਜੀ ਇਹਨਾਂ ਦਾ। ਜਦੋਂ ਇਹਨਾਂ ਦਾ ਨਾਮ ਜਪਿਆ, ਸਾਡੇ ਤੇ ਸਾਰੇ ਗ੍ਰਹਿ ਕਲੇਸ਼, ਕਸ਼ਟ ਕਲੇਸ਼ ਸਭ ਮਿਟਦੇ ਨੇ।
ਹੂੰ ਹੂੰ
ਇਹਨਾਂ ਦੁਆਰਾ ਦਿੱਤਾ ਗਿਆ ਆਸ਼ੀਰਵਾਦ ਸਾਡੇ ਪਰਿਵਾਰ ਨੂੰ ਵਧੀਆ ਤਰੱਕੀ ਕਰਨ ਦੇ ਵਿੱਚ ਬੜਾ ਆਸ਼ੀਰਵਾਦ ਇਹਨਾਂ ਦਾ।
ਹੂੰ
ਅਸੀਂ ਇਹਨਾਂ ਦੀ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਜੈ ਜੈਕਾਰ ਬੁਲਾਉਂਦੇ ਹਾਂ। ਜੈ shanidev, ਜੈ shanidev।
ਜੈ shanidev ਜੀ।
ਜੈ shanidev।
ਅਗਲਾ ਇਹ ਸ਼ਨੀ ਜਯੰਤੀ ਦੇ ਮੌਕੇ ਤੇ ਸ਼ਨੀ ਗਾਂਵ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ ਜੀ, ਇਹਦੇ ਦਰਸ਼ਨ ਹੋ ਗਏ, ਧੰਨਿਆ ਹੋ ਜਾਂਦੇ ਹੈ।
ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ।
ਹਾਂ,
ਤੇ ਜਦੋਂ ਸ਼ਨੀ ਜਯੰਤੀ ਦੇ ਮੌਕੇ ਇੱਥੇ ਪਹੁੰਚੇ ਹੋ, ਦਰਸ਼ਨ ਕੀਤੇ ਨੇ, ਇੰਨਾ ਸੋਹਣਾ ਸਜਾਇਆ ਹੋਇਆ, ਕਿਹੋ ਜਿਹਾ ਅੰਦਰੋਂ ਮਨੋਂ ਮਹਿਸੂਸ ਹੋਇਆ?
बहुत शांति मिलती है जी, बहुत ही ज़्यादा।
ਜੈਸੇ ਕਿ shanidev ਮਿੱਤਰ ਹੀ ਹੈ।
ਹੂੰ ਤੁਸੀਂ ਰੈਗੂਲਰ ਆਉਂਦੇ ਹੋ ਇੱਥੇ?
ਅ ਨਹੀਂ, ਅਸੀਂ ਆਉਂਦੇ ਜਨਮ ਦਿਨ ਤੇ ਹੀ।
ਅੱਛਾ, ਜਨਮ ਦਿਨ।
ਹਾਂ, ਬਾਕੀ ਅਗਰ ਗੇੜਾ ਲੱਗੇ ਕਿਸੇ ਟਾਈਮ ਅਸੀਂ ਮੱਥਾ ਟੇਕ ਜਾਂਦੇ ਹਾਂ।
ਕੀ ਕਹਿ ਰਹੇ ਹੋ ਜੀ?
ਅਸੀਂ ਸਾਲ 'ਚ ਹੀ ਆਉਂਦੇ ਹਾਂ ਜੀ।
ਹਾਂ।
shani maharaj ਜੀ ਨੇ ਸਾਡੇ ਦਿਨ ਬਦਲ ਕੇ ਰੱਖਤੇ, ਅਸੀਂ ਇਹਨਾਂ ਨੂੰ ਕਿਉਂ ਨਾ ਮਨਾਈਏ ਸਿਰਾਂ ਜੀ ਸਾਲਾਨਾ।
ਹੂੰ ਬਿਲਕੁਲ। ਕੀ ਕਿਰਪਾ ਹੋਈ ਤੁਹਾਡੇ ਮਨ shanidev ਜਦੋਂ ਇੱਥੇ ਆਉਣਾ ਸ਼ੁਰੂ ਕੀਤਾ, ਸਾਡੇ ਨਾਲ ਸਾਂਝਾ ਕਰੋਗੇ?
ਸਾਡਾ ਜੀ ਸੁੱਖ ਸਮਰਿੱਧੀ ਦੇ ਵਿੱਚ ਬੜਾ ਵੱਡਾ ਹੱਥ ਹੈ ਜੀ ਇਹਨਾਂ ਦਾ। ਜਦੋਂ ਇਹਨਾਂ ਦਾ ਨਾਮ ਜਪਿਆ, ਸਾਡੇ ਤੇ ਸਾਰੇ ਗ੍ਰਹਿ ਕਲੇਸ਼, ਕਸ਼ਟ ਕਲੇਸ਼ ਸਭ ਮਿਟਦੇ ਨੇ।
ਹੂੰ ਹੂੰ
ਇਹਨਾਂ ਦੁਆਰਾ ਦਿੱਤਾ ਗਿਆ ਆਸ਼ੀਰਵਾਦ ਸਾਡੇ ਪਰਿਵਾਰ ਨੂੰ ਵਧੀਆ ਤਰੱਕੀ ਕਰਨ ਦੇ ਵਿੱਚ ਬੜਾ ਆਸ਼ੀਰਵਾਦ ਇਹਨਾਂ ਦਾ।
ਹੂੰ।
ਅਸੀਂ ਇਹਨਾਂ ਦੀ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜੈ ਜੈਕਾਰ ਬੁਲਾਉਂਦੇ ਹਾਂ। ਜੈ shanidev, ਜੈ shanidev.